ਮੈਡੀਟੇਸ਼ਨ ਕਰਨ ਵਾਸਤੇ ਆਹ ਗੇਮ ਬਹੁਤ ਵਧੀਆ। ਕਿਉਂ ਤੁਸੀਂ ਆਪਦੇ ਜਵਾਕਾਂ ਦੀ ਜੜ ਕੱਢਣ ਤੇ ਲੱਗੇ ਆ? ਆਪ ਲੱਗੋ, ਨਾਲ ਲੱਗੋ, ਘਰ ਘਰ ਦੇ ਵਿੱਚ ਇਹ ਗੇਮ ਹੋਣੀ ਚਾਹੀਦੀ। ਪਹਿਲਾਂ ਪਹਿਲਾਂ ਸਾਰੀਆਂ ਚੱਪਲਾਂ ਚੱਕੀਆਂ ਗਈਆਂ ਤਾਂ ਫਿਰ ਇਹਦੇ ਚੱਪਲਾਂ ਪੈਣੀਆਂ ਇਹਨੇ ਹੋਰ। ਦੇਖੋ ਤੁਸੀਂ ਕਿੰਨੀ ਇਹਦੇ ਚ ਐਕਸਰਸਾਈਜ਼ ਲੱਗਣੀ ਆ, ਐਂਟਰਟੇਨਮੈਂਟ ਵੀ ਹੁੰਦਾ ਹੈ। ਔਰ ਇਸ ਖੇਡ ਦਾ ਨਾਂ ਹੈਗਾ ਬਾਂਦਰ ਕਿੱਲਾ। ਜਿਹੜੀ ਸਾਡੀ ਗੇਮ ਆ ਅੱਜ ਵਿਰਸੇ ਦੇ ਵਿੱਚੋਂ ਨਿਕਲ ਚੁੱਕੀ ਆ। ਸੋ ਉਮੀਦ ਕਰਦੇ ਹਾਂ ਵੀ ਤੁਸੀਂ ਸਾਨੂੰ ਸਪੋਰਟ ਕਰੋਗੇ, ਇਸ ਗੇਮ ਨੂੰ ਹਰ ਇੱਕ ਜਗ੍ਹਾ ਦੇ ਉੱਤੇ ਖੇਡੋਗੇ। ਜੀ ਮਿੱਤਰੋ, ਪੰਜਾਬੀਆਂ ਦੀ ਮਾਂ ਖੇਡ, ਜਿਹੜੀਆਂ ਖੇਡਾਂ ਸਾਡੇ ਲੋਕਾਂ ਨੇ ਛੱਡਤੀਆਂ, ਜਿਹਦੇ ਨਾਲ ਬਹੁਤ ਜ਼ਬਰਦਸਤ ਵਰਕਆਊਟ, ਮੈਡੀਟੇਸ਼ਨ ਹੁੰਦੀ ਸੀ। ਆਪਾਂ ਯੋਗਾ ਕਰਦੇ ਨਾ, ਤੇ ਮਨ ਦੀ ਸ਼ਾਂਤੀ ਵਾਸਤੇ ਆਹ ਜਿਹੜੀ ਗੇਮ ਜਦੋਂ ਤੁਸੀਂ ਖੇਡੋਗੇ, ਫਿਜ਼ੀਕਲ ਵਰਕ ਬਹੁਤ ਹੁੰਦਾ ਇਹਦੇ ਵਿੱਚ, ਮੂਵਮੈਂਟ ਬਹੁਤ ਹੁੰਦੀ ਆ ਬਾਡੀ ਦੀ, ਐਂਟਰਟੇਨਮੈਂਟ ਵੀ ਹੁੰਦਾ ਹੈ। ਔਰ ਇਸ ਖੇਡ ਦਾ ਨਾਂ ਹੈਗਾ ਬਾਂਦਰ ਕਿੱਲਾ, ਠੀਕ ਹੈ। ਇਹ ਪੰਜਾਬੀਆਂ ਦੀ ਖੇਡ ਸੀ ਜਿਹੜੀ ਅੱਜ ਕੱਲ੍ਹ ਅਲੋਪ ਹੋ ਚੁੱਕੀ ਹੈ ਤੇ ਅੱਜ ਲਾਵਾਂਗੇ, ਤੁਸੀਂ ਦੇਖਿਓ ਇਹਦੇ ਵਿੱਚ ਕਿੰਨੀ ਮਿਹਨਤ ਲੱਗਦੀ ਹੈ, ਕਿੰਨੀ ਮੂਵਮੈਂਟ ਹੁੰਦੀ ਹੈ। ਫੈਟ ਘਟਾਉਣ ਵਾਸਤੇ ਬਹੁਤ ਵਧੀਆ ਗੇਮ ਹੈ। ਕਰੀਏ ਸ਼ੁਰੂ ਫਿਰ? ਪਤਾ ਤਾਂ ਸਾਰਿਆਂ ਨੂੰ ਹੈਗਾ ਨਾ? ਕਿਹਨੂੰ ਪਤਾ ਦੱਸ ਸਕਦਾ ਕਲੀਅਰ? ਠੀਕ ਹੈ, ਮਾੜਾ ਜਿਹਾ ਦੱਸੀਂ ਕਰਾਂ, ਆ ਲੈ।
ਬਈ ਪਹਿਲਾਂ ਵੀ ਖੇਡ ਚਾਲੂ ਕਰਾਂਗੇ ਤੇ ਸਾਰੇ ਜਣੇ ਜਦੋਂ ਚੱਪਲਾਂ ਚੱਕ ਲੈਣਗੇ।
ਆਹ ਚੱਪਲਾਂ ਪਈਆਂ, ਦਿਖਾ ਦਿੰਦੇ ਇਹਨਾਂ ਨੂੰ। ਆ ਜਾਓ, ਉਧਰ ਆ ਜਾਓ ਸਾਰੇ। ਆਹ ਚੱਪਲਾਂ ਪਈਆਂ, ਇਹ ਹੋ ਸਕਦਾ ਕਿਸੇ ਨੂੰ, ਪਿੱਛੇ ਰੱਖ ਮਾੜਾ ਜਿਹਾ, ਪਿੱਛੇ ਰੱਖ, ਸਾਰੇ ਆਉਣ ਦੇ ਵਿੱਚ। ਕਿ ਹੋ ਸਕਦਾ ਕਿਸੇ ਨੂੰ ਇਹ ਗੇਮ ਦਾ ਪਤਾ ਨਾ ਹੋਵੇ। ਆਹ ਚੱਪਲਾਂ ਪਈਆਂ, ਉਸ ਤੋਂ ਬਾਅਦ ਕੀ ਕਰਨਾ?
ਚੱਪਲਾਂ ਤੇ ਇਹ ਸਾਰੇ ਜਵਾਕਾਂ ਨੇ ਵਾਰੀ ਸਾਰ ਨਾਲ ਚੱਕਣੀਆਂ, ਜੇ ਕਿਸੇ ਨੂੰ ਇਹਨੇ ਫੜ ਲਿਆ ਤਾਂ ਉਹਦੇ ਸਿਰ ਵਾਰੀ ਪੈ ਜੂਗੀ।
ਜੇ ਇਹਨੇ ਫੜ ਲਿਆ ਤਾਂ?
ਉਹਦੇ ਸਿਰ ਵਾਰੀ ਪੈ।
ਜੇ ਇਹਨੇ ਫੜ ਲਿਆ, ਉਹਦੇ ਸਿਰ ਵਾਰੀ ਪੈ ਜਾਣੀ ਹੈ। ਜੇ ਇਹ ਤੋਂ ਕੋਈ ਨਾ ਫੜਿਆ ਗਿਆ, ਉਦੋਂ ਪਹਿਲਾਂ ਪਹਿਲਾਂ ਸਾਰੀਆਂ ਚੱਪਲਾਂ ਚੱਕੀਆਂ ਗਈਆਂ, ਤਾਂ ਫਿਰ ਇਹਦੇ ਚੱਪਲਾਂ ਪੈਣੀਆਂ। ਇਹਨੇ ਹੋਰ ਉੱਥੋਂ ਤੱਕ ਭੱਜ ਕੇ ਜਾਣਾ, ਗਰਾਊਂਡ ਦੀ ਸਟੇਜ ਦੀ ਪੌੜੀਆਂ ਦੀ ਕੰਨੀ ਤੱਕ, ਉਧਰੋਂ ਕੰਨੀ ਤੱਕ ਤੇ ਇੱਧਰਲੇ ਪਾਸੇ ਜਿੱਥੋਂ ਤੱਕ ਮਿੱਟੀ ਹੈਗੀ ਆ, ਠੀਕ ਹੈ। ਤੇ ਹਾਂ, ਪੂਰੀ ਫਿਜ਼ੀਕਲ ਐਕਟੀਵਿਟੀ ਹੋਊਗੀ। ਬਹੁਤ ਵਧੀਆ ਗੇਮ ਹੈ ਜਿਹੜੀ ਅਲੋਪ ਹੋ ਚੁੱਕੀ ਹੈ। ਚਲੋ ਫਿਰ ਕਰਦੇ ਹਾਂ ਸ਼ੁਰੂ, ਆਜੋ। ਚੱਲੀ ਜਾਂਦੀ ਹੈ ਨਾ? ਲਓ ਵੀ ਮਿੱਤਰੋ, ਕਰੀਏ ਸ਼ੁਰੂ ਹੈਂ। ਆਹ ਘੇਰੇ ਤੋਂ ਬਾਹਰ ਰਹਿਣਾ, ਪਿੱਛੇ ਹੋ ਕੇ ਬਣਾ ਲਈਂ ਮਾੜੀ, ਇੱਧਰ ਉੱਧਰ ਘੁਮਾਈ ਚੱਲੀਂ ਚੰਗਾ। ਲੈ ਵੀ ਡਾਕਟਰ ਨੂੰ ਸੈੱਟ ਲੋ ਕਰਾਂ ਹੁਣ ਸਾਰੇ ਜਣੇ। ਕੈਂ ਹੋ ਜਾਓ, ਨੇੜੇ ਰਹਿ, ਬਾਹਲਾ ਦੂਰ ਵੀ ਨਾ ਰਹਿ। ਓਏ, ਨੇੜੇ ਨੇੜੇ ਆ ਜਾ। ਦੇਖੋ ਤੁਸੀਂ ਕਿੰਨੀ ਇਹਦੇ ਚ ਐਕਸਰਸਾਈਜ਼ ਲੱਗਣੀ ਆ। ਇਹ ਡਾਕਟਰ ਦਾ ਹੁਣੇ ਸਾਹ ਚੜ੍ਹਾ ਦਿਓ ਕਰਾਂ। ਪਿੱਛੇ ਰਹੋ, ਹੱਥ ਲਾਊਗਾ ਲੰਮਾ ਹੱਥ ਇਹਦਾ।
ਬੂਟ ਮਾਰੋ, ਖਿਲਾਰ ਦੋ ਸਾਰੀਆਂ।
ਬੂਟ ਮਾਰੋ ਬੂਟ, ਉਹ ਚੱਕ ਕੇ ਬੂਟ ਮਾਰੋ। ਖੜੋ ਨਾ ਯਾਰ, ਖੜੋ ਨਾ ਇਸ ਚੋਂ।
ਇਕੱਠੀਆਂ ਨਹੀਂ ਕਰਨੀਆਂ, ਗੋਲੇ 'ਚ।
ਉਹ ਟੱਚ ਹੋ ਗਿਆ ਸਾਰਾ। ਲਿਆ। ਲੈ ਵੀ, ਨੇੜੇ ਆ ਜਾ, ਨੇੜੇ।
ਵਿੱਚ ਨਹੀਂ ਉਹ ਵਿੱਚ ਨਹੀਂ, ਐ ਮਾਰ ਕੇ ਕੱਢਣਾ ਆਪਾਂ ਇੱਥੋਂ।
ਤੇ ਵਾਰੀ ਆ ਗਈ ਨਾ।
ਆ ਵੀ ਆਇਆ।
ਬੂਟ ਨਾ ਤੋੜ ਦਿਓ ਭੈ ਅੱਗੇ।
ਆ ਜਾ, ਡਾਕਟਰ ਫੇਰ ਆ ਗਿਆ।
ਡਾਕਟਰ ਦੀ ਵਾਰੀ ਫੇਰ ਆ ਗਈ ਆ।
ਯਾਰ ਜਵਾਕ ਇਹ ਡਰੀ ਜਾਂਦੇ ਆ।
ਉਹ ਮਾੜਾ ਖਿੱਚੋ, ਸਪੀਡ ਖਿੱਚੋ, ਡਰਦਾ ਕੋਈ ਨਹੀਂ, ਰੱਖ ਦੂੰ। ਚਲੋ।
ਪਾਉਣੀ ਤਾਂ ਵਾਰੀ ਰੱਖੋ ਬਈ।
ਇੱਕ ਚੱਪਲ ਰੱਖੋ।
ਰੱਖ ਦੋ ਸਾਰੇ।
ਨਹੀਂ ਯਾਰ ਬਈ।
ਚਲੋ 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 ਚਲੋ।
ਜਿਹੜੀ ਨਿਕਲ ਗਈ, ਨਿਕਲ ਗਈ ਬਸ।
ਚਲੋ ਚਲੋ, ਭੱਜ ਭੱਜ। ਚਲੋ, ਸਪੀਡ ਖਿੱਚੋ ਸਾਰੇ।
ਡਾਕਟਰ ਤੇਰੀ।
ਭਜਾਓ ਖਾਨੂ। ਚੱਕ ਚੱਕ, ਫੜਿਆ ਗਿਆ।
ਸਾਰੀਆਂ ਥੋੜਾ।
ਕਿਉਂ ਉੜਦੀ ਮਿੱਟੀ? ਬਹੁਤ ਜ਼ੋਰ ਲੱਗਦਾ ਇਹ ਚ। ਜਿਹੜੀਆਂ ਦੁਬਾਰਾ।
ਇਹ ਤਾਂ ਫਿਰ ਖਤਮ ਹੀ ਨਹੀਂ ਹੋਣੀਗੀ। ਹਾਂ, ਇਹ ਆਈ ਨਾ।
ਐ ਕਰੋ, ਅੱਧੀਆਂ ਰੱਖੋ, ਅੱਧੀਆਂ ਘਟਾ ਦਿਓ, ਅੱਧੀਆਂ ਕੱਢ ਦੇ ਵਿੱਚੋਂ।
ਖਤਮ ਹੋ ਜੂਗਾ ਇੱਥੇ ਹੀ।
ਆ ਗਿਆ ਨਾ ਤਾਂ ਕਰਕੇ।
ਕੱਢ ਅੱਧੀਆਂ ਵਿੱਚੋਂ।
ਓਏ ਹੋ ਜੂਗੀ ਖਤਮ ਬਈ।
ਚਲੋ।
ਹੋ ਜੂਗੀ।
ਆ ਨਿਸ਼ਾਨ ਨਹੀਂ ਰੱਖ ਕੇ ਰੱਖੀ।
ਸੁੱਖੇ, ਇੱਧਰ ਮੂੰਹ ਕਰੋ। ਚਲ ਗਏ।
ਆ ਵੀ ਰੱਖ।
ਮੇਰਾ ਗਿੱਟਿਆਂ ਚ ਨਾ ਮਾਰੀ।
ਤੁਸੀਂ ਦੇਖੋ ਇਹਦੇ 'ਚ ਕਿੰਨੀ ਮੂਵਮੈਂਟ ਹੁੰਦੀ ਆ ਬਾਡੀ ਦੀ। ਕਿੰਨੀ ਸੋਹਣੀ ਗੇਮ ਸੀਗੀ ਜਿਹੜੀ ਭੁੱਲ ਗਏ ਲੋਕ ਅੱਜ ਕੱਲ੍ਹ। ਮੈਡੀਟੇਸ਼ਨ। ਡਾਕਟਰ।
ਯਾਰ ਹੁਣ ਜਿਹੜੀਆਂ ਨਿਕਲ ਗਈਆਂ ਹੁਣ ਰੱਖਿਆ ਕਰੋ।
ਜਿਹੜੀਆਂ ਨਿਕਲ ਗਈਆਂ ਉਹ ਨਹੀਂ ਰੱਖਣੀਆਂ।
ਆਲੂ।
ਹਾਂ, ਫਿਰ ਮੁੱਕਣੀ।
ਚਾਲੂ ਖੇਡ।
ਇੱਕ ਵਾਰੀ ਆਪਾਂ ਸਿਰੇ ਲਾਉਣੀ ਹੈ ਗੇਮ। ਦੇਖੋ ਤੁਸੀਂ ਕਿੰਨੀ ਇਹਦੇ 'ਚ ਮਨੋਰੰਜਨ ਹੁੰਦਾ ਸੀਗਾ, ਕਿੰਨੀ ਸੋਹਣੀ ਗੇਮ ਸੀਗੀ ਜਿਹੜੀ ਅਸੀਂ ਅੱਜ ਕੱਲ੍ਹ ਛੱਡ ਚੁੱਕੇ ਹਾਂ। ਔਰ ਇਸ ਗੇਮ ਨੂੰ ਜ਼ਰੂਰ ਖਿਡਾਓ, ਅਲੋਪ ਹੋ ਗਈ ਆ। ਇਹ ਸਰਾਵਾਂ ਗਰਾਊਂਡ ਤੋਂ ਅਸੀਂ ਸ਼ੁਰੂਆਤ ਕਰਤੀ ਆ ਤੇ ਬਹੁਤ ਜ਼ੋਰ ਲੱਗਦਾ ਇਹਦੇ 'ਚ।
ਚੱਪਲ ਫੜਾਏ।
ਐਂ ਕਰੋ, ਐ ਕਬੱਡੀ ਵਾਲਿਆਂ ਵਾਂਗੂ, ਕਬੱਡੀ ਵਾਲਿਆਂ ਵਾਂਗੂ ਕਰੋ ਐ। ਚੱਕ ਲੋ। ਬਾਹਰ ਰੱਖ ਦੋ, ਜਿਹੜੀਆਂ ਰਹਿ ਗਈਆਂ ਬਾਹਰ ਰੱਖ ਦੋ। ਚਲੋ ਚਲੋ ਚਲੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਚਲੋ। ਬਾਹਲੇ ਜ਼ੋਰ ਦੀ ਨਹੀਂ ਮਾਰਨੀ ਜਿਹੜੇ ਵੀ ਪਲੇਅਰ ਦੇ। ਚੱਲ ਵਿਚਾਲੇ ਮਾਰਨੀ, ਠੀਕ ਆ, ਜਸਟ ਫਾਰ ਫਨ ਹੈ। ਚਲੋ, ਚੱਕੀਆਂ ਗਈਆਂ ਆੜੀ ਕੈਮਰੇ ਹੀ। ਇਹ ਕਰੇਗੀ।
ਉਹ ਮਾਰੋ ਯਾਰ।
ਦੇਖੋ ਤੁਸੀਂ ਕਿੰਨੀ ਸੋਹਣੀ ਗੇਮ ਸੀਗੀ ਜਿਹੜੀ ਅਸੀਂ ਅੱਜ ਕੱਲ੍ਹ ਛੱਡ ਚੁੱਕੇ ਹਾਂ। ਆ ਜਾ। ਬਹੁਤ ਨਜ਼ਾਰਾ ਆਉਂਦਾ ਇਹ ਚ, ਸਟੈਮਿਨਾ ਬਣ ਜਾਂਦਾ, ਨਾਲੇ ਐਂਟਰਟੇਨਮੈਂਟ ਹੁੰਦੀ ਆ। ਆਪਦੇ ਘਰੇ ਬੱਚਿਆਂ ਨੂੰ ਮੋਬਾਈਲਾਂ ਤੋਂ ਛੱਡ ਕੇ ਇਸ ਪਾਸੇ ਲਾਓ।
ਚੱਕੀ ਜਾਊਗੀ, ਐ ਚੱਕੀ ਜਾਊਗੀ। ਓ ਭੱਜ ਲਾ, ਭੱਜ ਲਾ, ਹੁਣ ਆ ਵੇਖ, ਆ ਵਿਖਾ, ਆ ਵਿਖਾ, ਆ ਵਿਖਾ। ਠੀਕ ਆ, ਐ ਭੱਜਣਾ ਹੁੰਦਾ ਇਹਦੇ ਵਿੱਚ ਤੇ ਬਹੁਤ ਸੋਹਣੀ ਗੇਮ ਆ। ਦੁਬਾਰਾ ਲਾਓ ਜਲਦੀ।
ਪਤਾ ਹੀ ਚੱਲਿਆ।
ਅੱਛਾ ਵੇਖੋ ਤੁਸੀਂ, ਮੈਂ ਤੁਹਾਨੂੰ ਦੱਸਦਾ ਕਿਵੇਂ ਚੱਪਲਾਂ ਚੱਕੀਆਂ ਜਾਣੀਆਂ। ਐ ਖੜਨਾ, ਠੀਕ ਆ, ਐ ਖੜਨਾ, ਨਾਲੇ ਤੁਹਾਡੇ ਉਹ ਹੋਊਗੀ, ਵੱਡਾ ਬੰਦਾ ਲੱਗੂਗਾ ਵਿਚਾਲੇ, ਜਿਹੜਾ ਮਰਜ਼ੀ ਲੱਗ ਜਾਓ ਆਪਦੀ ਮਰਜ਼ੀ ਨਾਲ ਹੀ। ਡਾਕਟਰ ਨਹੀਂ,
ਤੂੰ ਲਾ ਚੱਲ।
ਤੂੰ ਚੱਲ।
ਹੈਡਰਿਕ ਸੂਟ ਆ।
ਓਏ ਐ ਚੱਕੇ, ਓ ਵੇਖੋ ਓਏ, ਖੜ ਜਾਓ, ਐ ਚੱਕੇ ਜਾਣੀ ਆ, ਕਬੱਡੀ ਵਾਲੇ ਚੱਕਦੇ ਹੁੰਦੇ ਆ।
ਆਇਓ ਨੇੜੇ ਸਾਰੇ, ਝੋਟਾ
ਚਲੋ ਚਲੋ ਚਲ ਆ ਜਾ।
ਹੜਾ ਹੜਾ ਰੱਖ ਦੇ ਬੱਚੇ।
ਸਿਰੇ ਦੀ ਗੇਮ ਸੀਗੀ ਜਿਹੜੀ ਛੱਡ ਕੇ ਮੋਬਾਈਲਾਂ 'ਚ ਵੜ ਗਏ ਆ। ਚਲੋ ਚਲੋ ਚਲੋ।
ਉਹ ਫੜਿਆ ਗਿਆ ਹੀ, ਫੜਿਆ ਗਿਆ।
ਆਇਆ ਆਇਆ।
ਆ ਬਾਹਰ ਹੀ ਰਹਿਣ ਦੋ। ਚੱਕ ਦੇ ਖੜਾ।
ਚੱਕ ਓਏ, ਖੜਾ ਖੜਾ, ਮੁੜਿਆ ਕਰ, ਭੱਜ ਹੁਣ ਭੱਜ, ਰੱਸੀ ਛੱਡੀ ਗਈ, ਭੱਜ ਲਾ, ਰੱਸੀ ਛੱਡੀ ਗਈ ਤੇਥੋਂ, ਭੱਜ ਲਾ, ਭੱਜ ਲਾ, ਭੱਜ ਲਾ, ਛੱਡ ਕੇ, ਛੱਡ ਕੇ ਭੱਜ ਉੱਥੋਂ ਦੇ ਹੀ।
ਭੱਜ। ਨਹੀਂ ਨਹੀਂ ਨਹੀਂ, ਕੁਛ ਨਹੀਂ, ਚੱਲ ਚੱਲ ਗਿਆ।
ਚਲੋ। ਚਲੋ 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 ਚਲੋ, ਦੋ ਰਹਿ ਗਏ। ਦੁਬਾਰਾ ਫੇਰ ਵਾਰੀ ਚੇਂਜ। ਆਇਆ।
ਅਰੇ ਚੱਪਲਾਂ ਦਾ ਨਾਂ ਰੱਖ।
ਇੱਥੇ ਨਿਕਲਦੀ ਆ ਅੱਗ, ਠੀਕ ਹੈ। ਆਇਆ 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 ਆਇਆ।
ਬਈ ਆਲੂ ਕਚਾਲੂ ਤਾਂ ਕਰਨਾ ਹੀ ਆ।
ਚਲੋ ਬਈ।
ਚੱਲ ਵੀ।
ਆਲੂ ਕਚਾਲੂ।
ਹਟ ਜਾ ਯਾਰ, ਨਹੀਂ।
ਚੱਲ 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 ਚੱਲ, ਨੇੜੇ ਰਹਿ, ਨੇੜੇ ਨੇੜੇ ਰਹਿ, ਨੇੜੇ ਨੇੜੇ ਰਹਿ ਦੇ। ਆ ਮਾਰਾ ਲੱਤ ਦੇ, ਲੱਤ ਮਾਰਿਆ ਕਰ ਥੱਲਿਓਂ, ਥੱਲੇ ਲੱਤ ਚਲਾਇਆ ਕਰ। ਉਹ ਫੜਿਆ ਗਿਆ, ਚੱਲ ਰੁਕ ਜਾਓ। ਚਲੋ ਚੱਲ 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 ਚੱਲ।
ਆਲੂ ਕਚਾਲੂ।
ਆਜੋ ਨੇੜੇ ਆਜੋ।
ਸੋ ਸਰਾਵਾਂ ਗਰਾਊਂਡ ਤੋਂ ਪਹਿਲ ਕੀਤੀ ਹੈ ਇਸ ਗੇਮ ਨੂੰ ਸ਼ੁਰੂ ਕਰਨ ਦੀ। ਇਹਨੂੰ ਹਰ ਇੱਕ ਗਰਾਊਂਡ ਦੇ ਵਿੱਚ ਜ਼ਰੂਰ ਖੇਡੋ। ਇਹ ਅਲੋਪ ਹੋ ਗਈ ਸੀਗੀ ਔਰ ਬਹੁਤ ਸੋਹਣੀ ਗੇਮ ਹੈ। ਕਿਉਂ ਤੁਸੀਂ ਆਪਦੇ ਜਵਾਕਾਂ ਦੀ ਜੜ ਕੱਢਣ ਤੇ ਲੱਗੇ ਆ? ਆਪ ਲੱਗੋ, ਨਾਲ ਲੱਗੋ, ਘਰ ਘਰ ਦੇ ਵਿੱਚ ਇਹ ਗੇਮ ਹੋਣੀ ਚਾਹੀਦੀ ਅੱਜ ਤੋਂ ਬਾਅਦ। ਜਿਹੜੀ ਸਾਡੀ ਗੇਮ ਆ ਅੱਜ ਵਿਰਸੇ ਦੇ ਵਿੱਚੋਂ ਨਿਕਲ ਚੁੱਕੀ ਹੈ। ਸੋ ਉਮੀਦ ਕਰਦੇ ਹਾਂ ਵੀ ਤੁਸੀਂ ਸਾਨੂੰ ਸਪੋਰਟ ਕਰੋਗੇ, ਇਸ ਗੇਮ ਨੂੰ ਹਰ ਇੱਕ ਜਗ੍ਹਾ ਦੇ ਉੱਤੇ ਖੇਡੋਗੇ ਔਰ ਬਹੁਤ ਜ਼ਬਰਦਸਤ, ਬਹੁਤ ਵਧੀਆ ਸਟੈਮਿਨਾ ਬਣਾਉਣ ਵਾਲੀ, ਫੈਟ ਲਾਸ ਕਰਨ ਵਾਲੀ ਐਕਸਰਸਾਈਜ਼ ਹੈ ਇਹ।
ਸਾਡਾ ਵੀ।
ਚੱਪਲਾਂ ਲੈ ਲੈ।
ਤੁਸੀਂ ਦੇਖੋ ਕਿੰਨੀ ਕਿੰਨੀ ਮਿੱਟੀ ਖਾ ਗਏ ਆ, ਕਿੰਨੀ ਕਿੰਨੀ ਮਿੱਟੀ ਖਾ ਗਏ ਆ। ਜਿਹੜੀ ਬੱਚਿਆਂ ਨੂੰ ਮਿੱਟੀ ਵਾਲੀ ਅਲਰਜੀ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ ਇੱਥੇ ਆ ਕੇ। ਸਿੱਧਾ ਰੱਖ ਫੋਨ, ਟੇਢਾ ਹੋ ਗਿਆ। ਤੇ ਇੱਥੇ ਆ ਕੇ ਉਹ ਖਤਮ ਹੋ ਜਾਂਦੀ ਹੈ। ਚਲੋ ਭੱਜਣਾ ਤੂੰ ਹੁਣ ਗਰਾਊਂਡ ਤੋਂ ਕੰਨੀ ਤੱਕ। ਉਹ ਫੜਿਆ ਗਿਆ, ਫੜਿਆ ਗਿਆ, ਜਮਾ ਲਾਸਟ ਤੇ ਫਸ ਗਿਆ।
ਉਹ ਥੋੜੀਆਂ ਰਹਿ ਗਿਆ ਓਏ, ਉਹ ਤਿੰਨ ਹੀ ਰਹਿ ਗਿਆ।
ਪਿੱਛੇ ਰੱਖ, ਪਿੱਛੇ।
ਇਧਰ ਇਧਰ ਕੁੱਟਣਾ।
ਚੱਲ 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 ਚੱਲ।
ਹੋ ਜਾ ਨੇੜੇ।
ਇਹ ਕਬੱਡੀ ਵਾਸਤੇ ਬਹੁਤ ਵਧੀਆ, ਸਪੈਸ਼ਲੀ ਕਬੱਡੀ ਵਾਸਤੇ।
ਓਏ ਲੱਤਾਂ।
ਦੋ ਰਹਿ ਗਈਆਂ, ਦੋ। ਬੰਦਾ ਭੱਜੂਗਾ ਹੁਣ।
ਚੱਪਲਾਂ ਪੈਣਗੀਆਂ। ਆਪ ਲੱਗੀਆਂ ਤਿਆਰ ਵੀ ਕਰ ਲਈਆਂ। ਤੂੰ ਤਾਂ ਦੂਜਿਆਂ ਨੇ ਚੱਕੀ ਜਾਂਦਾ, ਆਪ ਵੀ ਚੱਕਣਾ ਵੀ ਵਿੱਚ ਪੰਜ ਚੱਪਲਾਂ।
ਦੋ ਹੀ ਰਹਿ ਗਈਆਂ, ਦੋ ਹੀ।
ਅਰੇ ਨਫਸਾਏਗਾ ਬਾਪ।
ਹਾਂ ਠੀਕ ਆ, ਨੈਸ਼ਨਲ ਸਟਾਈਲ ਸਿੱਖੇਗਾ।
ਆ ਕਿੱਧਰ?
ਚੱਕ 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 ਚੱਕ।
ਰੱਸੇ ਵੀ ਹੋਣੀ।
ਇੱਕ ਰਹਿ ਗਈ ਡਾਕਟਰ, ਇੱਕ ਰਹਿ ਗਈ। ਆਇਆ, ਉੱਥੇ ਰੱਖ।
ਉੱਥੇ ਹੀ ਰਹਿਣ ਦੇ।
ਡਾਕਟਰ ਭੱਜਣਾ ਹੁਣ ਤੂੰ। ਓਏ ਡਾਕਟਰ ਨੂੰ ਸਾਰੇ ਪੈ ਜਾਓ, ਸਾਰੇ ਪੈ ਜਾਓ ਡਾਕਟਰ ਨੂੰ।
ਡਾਕਟਰ ਤੇ ਆਹੀ ਪੈਣੀ ਆਹੀ।
ਮਾਰਨੀ ਕਿਸੇ ਨੇ ਨੀ ਜ਼ੋਰ ਨਾਲ।
ਇੱਕ ਚੱਪਲ ਹੀ
ਆਏ ਕਿਲੋ ਕਿਲੋ। ਚਲੋ ਲੈ, ਐ ਕਰੋ, ਐ ਕਬੱਡੀ ਵਾਲਿਆਂ ਨੂੰ। ਚੱਲ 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 ਚੱਲ।
ਉਰੋਂ ਦੀ ਆਓ ਯਾਰ।
ਇੰਨੇ ਜਣੇ ਜਾਓ, ਇਹਨੂੰ ਨੇੜੇ ਹੋਵੋ। ਚੱਲ ਚੱਲ, ਲੱਤ ਨਾ ਮਾਰ ਜੇ ਕਿਸੇ ਦੇ।
ਹੋ ਜਾਂਦਾ ਜੀ।
ਟੱਚ ਕਰਨਾ ਆਪਾਂ ਤਾਂ।
ਨਹੀਂ ਨਹੀਂ, ਕੁਛ ਵੀ ਮਾਰ ਸਕਦਾ, ਪੈਰ ਵੀ ਲਾ ਸਕਦਾ ਥੱਲੇ। ਕਰੋ ਕੁਛ, ਇਧਰੋਂ ਹਿਲਾਓ, ਇਧਰੋਂ ਕੰਨੀ ਤੋਂ। ਇੱਕ ਚੱਪਲ ਰਹਿ ਗਈ, ਚੈਲੰਜ ਵੱਡਾ ਬਣਿਆ ਪਿਆ।
ਉਹਦੇ ਨਾਲ ਉਧਰ ਲੈ ਕੇ ਜਾ। ਐ ਕਹਾਂ, ਆ ਜਾ ਆ ਜਾ, ਚੱਪਲ ਲੈ ਲੈ। ਆ ਜਾ ਆ ਜਾ ਆ ਜਾ।
ਉਹ ਕਰੋ ਕੁਛ, ਐ ਕਰੋ ਇਹਨੂੰ।
ਆ ਲੈ। ਆਹੋ, ਇਹਨੇ ਇੱਕ ਚ ਬਾਜੀ ਪਾਇਆ ਨਹੀਂ ਮੈਨੂੰ ਲੱਗਦਾ।
ਚੱਕਣੀ ਐ ਇਹ।
ਖਤਰੇ 'ਚ ਜਾਣਾ ਪਊਗਾ।
ਚੱਕੋ ਖਬਰ ਵੇਖੀ ਜਾਊਗੀ। ਡਾਕਟਰ ਇੱਕ
ਯਾਰ ਜਵਾਕ ਕੁਛ ਕਰਦੇ ਨਹੀਂ, ਚੱਪਲਾਂ ਦੇ ਸਹਾਰੇ ਖੜੇ ਯਾਰ। ਆਓ ਯਾਰ।
ਚੱਪਲ ਦੇ ਉੱਤੇ ਨਹੀਂ ਖੜਨਾਗਾ।
ਤੇ ਖੜਾ ਹੀ ਨਹੀਂਗਾ।
ਚਲੋ ਨੇੜੇ ਆਓ, ਇਧਰੋਂ ਹੋ ਜਾਓ ਨੇੜੇ।
ਬਾਪੂ ਯਾਰ ਕਰੋ।
ਕਰਦੇ ਕਿਉਂ ਨਹੀਂ?
ਕਰੋ ਓਏ।
ਫੜਾਓ ਯਾਰ।
ਮਾਰ ਮਾਰ, ਚੱਪਲ ਮਾਰ। ਸਾਈ ਕਿੱਧਰ ਬੈਠਾ ਹੈ?
ਨੇੜੇ ਹੋ, ਨੇੜੇ। ਚੱਕ ਗਿਆ ਸੀ, ਚੱਕ। Very good. ਬਹੁਤ ਸੋਹਣਾ। ਓਏ ਸਿਰਾ ਲਾ ਲਾ, ਸਿਰਾ ਲਾ ਲਾ, ਸਿਰਾ।
ਆ ਚੱਪਲਾਂ ਚੱਕਣ ਨੂੰ ਹੀ ਹੈਗਾ ਜ਼ੋਰ ਜਿਹਾ। ਕੋਲੇ ਰੱਖੀ ਬੈਠਾ ਚੱਪਲ ਜੀ।
ਮੈਂ ਭੁਲੇਖਾ ਪਾਉਣਾ, ਤੁਸੀਂ ਆ ਜਾਇਓ ਬਸ।
ਇੱਕ ਮਿੰਟ, ਚੱਪਲ ਸੱਟਿਆ।
ਯਾਰ ਆਜੋ ਯਾਰ ਸ਼ੁਰੂ।
ਹੁਣ ਆ ਜਾਓ।
ਚੱਕ
ਚੱਕ ਲਓ ਯਾਰ।
ਡਰਦੇ ਵਾ।
ਚੱਕ ਲਓ।
ਚੱਪਲ ਇੱਥੇ ਰਹੂਗੀ। ਮਿੱਟੀ ਲੱਗ ਗਿਆ ਓਏ, ਸਿਰਾ ਨੂੰ ਲੱਗ ਗਿਆ।
ਉਧਰ ਚੱਪਲ ਵੀ ਚੱਕੀ ਗਈ। ਮੈਂ ਭੱਜ ਲੈਣਾ ਹੁਣ। ਬਸ ਕਰੋ, ਉਰੇ ਆ।
ਮੇਰੀਆਂ ਡਾਂਗਾਂ ਵੇਖਣਾ।
ਇੱਕ ਸੈੱਟ ਹੋਰ ਲਾਵਾਂਗੇ, ਚੰਗਾ।
ਓਏ ਐਂ ਗੱਲ।
ਸਾਹ ਲੈ ਲਓ, ਫੈਟ ਬਹੁਤ ਉੱਡਦੀ ਇਹਦੇ ਨਾਲ। ਉਹ ਕਿਵੇਂ ਲੱਗੀ? ਲੈ ਨੇੜੇ।
ਜੀ।
ਸੋ ਮੈਡੀਟੇਸ਼ਨ ਕਰਨ ਵਾਸਤੇ ਨਾ, ਮੈਡੀਟੇਸ਼ਨ ਕਰਨ ਵਾਸਤੇ ਆਹ ਗੇਮ ਬਹੁਤ ਵਧੀਆ, ਜਿਹੜੀ ਲੋਕਾਂ ਨੇ ਕੱਢਤੀ।
ਹੈ।
ਹਰ ਇੱਕ ਗਰਾਊਂਡ 'ਚ ਹੁੰਦੀ ਸੀ, ਹਰ ਇੱਕ ਘਰ ਦੇ ਵਿੱਚ ਹੁੰਦੀ ਸੀ। ਆਪਦੀ ਫੈਮਿਲੀ ਨੂੰ ਨਾਲ ਲਾ ਕੇ ਨਾ ਸ਼ਾਮ ਨੂੰ ਖੇਡਿਆ ਕਰੋ। ਤੇ ਦੇਖੋ ਕਿੰਨਾ ਜ਼ੋਰ ਲੱਗਿਆ ਸਾਡਾ। ਮੈਨੂੰ ਲੱਗਦਾ ਆਪਾਂ 15-20 ਮਿੰਟ ਖੇਡੀ ਹੋਣੀ ਆ।
ਹਾਂ, ਆਰਾਮ ਨਾਲ।
ਇਹਦੇ ਨਾਲ ਬੰਦਾ ਕੁਇੱਕ ਬਹੁਤ ਹੁੰਦਾ, ਮੂਵਮੈਂਟ ਬਹੁਤ ਆਉਂਦੀ ਆ। ਸੋ ਬਾਂਦਰ ਕਿੱਲਾ ਜਿਹੜੀ ਬਹੁਤ ਸੋਹਣੀ ਗੇਮ ਸੀਗੀ, ਐਂਟਰਟੇਨਮੈਂਟ ਸੀ। ਬੰਦਾ ਜਿੰਨਾ ਚਿਰ ਖੇਡਦਾ ਸਾਰਾ ਹੀ ਦੁਨੀਆ ਭੁੱਲ ਜਾਂਦਾ। ਸੋ thank you ਸਾਰਿਆਂ ਦਾ। ਓਕੇ।